ਤੇ ਹੋਏ ਹੁਣ ਆਪਾਂ ਬੂਟੇ, ਕਹਿੰਦੀ ਪਾਪਾ ਜੀ ਬੂਟੇ ਲਾਉਣੇ ਆ। ਤੇ ਉਹ ਦੇਖੋ ਬਨੇਰੇ ਦੇ ਉੱਤੇ ਚੜਿਆ ਆ। ਹਾਂਜੀ, ਤੇ ਅੱਜ ਮੀਂਹ ਦਾ ਨਜ਼ਾਰਾ ਲੈ ਰਹੇ ਆ। ਸਵੇਰ ਦਾ ਮੀਂਹ ਪੈ ਰਿਹਾ, ਸਵੇਰ ਦਾ। ਨਾਲ ਨਾਲ ਚੱਲ ਰਹੀ ਆ ਸਫਾਈ। ਵਿਹੜਾ ਬੜਾ ਗੰਦਾ ਹੋ ਗਿਆ ਸੀ।
Two hours later.
ਸਹੀ। ਹਾਂਜੀ, ਤੇ ਸਵੇਰੇ ਦੇਖ ਲਓ ਮੀਂਹ ਪੈ ਰਿਹਾ ਸੀਗਾ ਤੇ ਆਪਾਂ ਉਦੋਂ ਨਹਾ ਰਹੇ ਸੀ, ਅੱਠ ਸਾਢੇ ਅੱਠ ਵਜੇ ਦਾ ਟਾਈਮ ਸੀਗਾ। ਤੇ ਹੁਣ ਤੁਸੀਂ ਮੌਸਮ ਚੈੱਕ ਕਰੋ, ਸਾਢੇ ਕੁ ਦਸ ਹੋ ਗਏ ਆ ਤੇ ਸੂਰਜ ਦੇਵਤਾ ਜੀ ਝਾਤੀਆਂ ਮਾਰ ਰਹੇ ਨੇ ਮਾੜੀਆਂ ਮਾੜੀਆਂ। ਤੇ ਮੈਂ ਕਿਹਾ ਚਲੋ ਕੁੱਤਿਆਂ ਨੂੰ ਰੋਟੀ ਪਾ ਦਈਏ। ਤੇ ਇਹੀ ਹੁੰਦਾ ਸਾਉਣ ਦੇ ਮਹੀਨੇ 'ਚ ਬਈ ਕਦੀ ਸੂਰਜ ਚੜ੍ਹ ਗਿਆ, ਦੋ ਘੰਟਿਆਂ ਬਾਅਦ ਮੀਂਹ ਪੈ ਗਿਆ। ਸ਼ਹਿਰ ਤਾਂ ਉੱਦਾਂ ਰੋਜ਼ ਮੀਂਹ ਪੈ ਜਾਂਦਾ, ਤੇ ਸਾਡੇ ਤਾਂ ਇੱਥੇ ਹੁਣ ਪਿਆ ਸੀ, ਉੱਦਾਂ ਸਵੇਰ ਦਾ ਪੈਂਦਾ ਸੀ ਪੰਜ ਛੇ ਵਜੇ ਦਾ। ਤੇ ਬਾਕੀ ਆਪਾਂ ਹੁਣ ਚੱਲੇ ਆਂ ਬੂਟੇ ਲੈਣ, ਤੇ ਫਿਰ ਅੱਜ ਦਾ ਵਲੌਗ ਬੂਟਿਆਂ ਤੇ ਹੀ ਆ, ਆਪਾਂ ਬੂਟੇ ਲਾਉਣੇ ਆ। ਤੇ ਜੇ ਕੋਈ ਇੰਟਰਸਟਿਡ ਹੈਗਾ ਦੇਖਣ ਲਈ ਤੇ ਤੁਸੀਂ ਦੇਖ ਸਕਦੇ ਆ, ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਆ। ਤੇ ਅੱਜ ਫਿਰ ਆਪਾਂ ਬੂਟੇ ਬਾਟੇ ਲਿਆ ਕੇ ਬਾਹਰ ਸਾਫ਼ ਸੂਫ ਕਰਕੇ ਉੱਥੇ ਬੂਟੇ ਲਾਉਣੇ ਆ। ਤੇ ਹੁਣ ਤਿਆਰ ਤੁਰ ਹੋ ਜਾਈਏ ਤੇ ਆਜੋ ਫਿਰ ਮਿਲਦੇ ਆ ਤੁਹਾਨੂੰ ਸ਼ਹਿਰ ਜਾ ਕੇ। ਆ ਦੇਖੀ। ਕੀ ਹੈ? ਤੇ ਪੂੜੀ ਖਾਣ ਆ ਗਏ ਆ, ਪੂੜੀ, ਪਾਈਨਐਪਲ ਫਰੂਟ ਡਰਿੰਕ ਕਰੋ ਚੈੱਕ ਆ ਆਲੂ।
Hour later.
ਤੇ ਬੂਟੇ ਲਾਉਣੇ ਚਾਹੀਦੇ ਆ ਕਹਿੰਦੇ, ਸਾਉਣ ਦਾ ਮਹੀਨਾ ਚੱਲ ਰਿਹਾ ਤੇ ਬੂਟੇ ਲੈਣ ਆਏ ਸੀਗੇ ਤੇ ਛੇ ਕੁ ਬੂਟੇ ਲੈ ਲਏ ਆ, ਕਰੋ ਚੈੱਕ। ਤੇ ਹੁਣ ਹੁਣ ਆਪਾਂ ਘਰੇ ਜਾ ਕੇ ਲਾਵਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ ਸ਼ਾਮ ਨੂੰ, ਮਿਲਦੇ ਆ ਫਿਰ।
Few minutes later.
ਹਾਂਜੀ ਵੀ ਛੇ ਬੂਟੇ ਲੈ ਆਏ ਆ ਤੇ ਇਹ ਆਪਾਂ ਲਾਉਣੇ ਆ ਇੱਧਰ ਬਾਹਰ, ਸਾਰਾ ਸਾਫ਼ ਕਰਕੇ ਅੱਜ ਆਪਾਂ ਲਾ ਦੇਣੇ ਬੂਟੇ। ਤੇ ਬਸ ਛਾਂ ਜੀ ਹੋ ਰਹੀ ਆ ਤੇ ਇਹਨੂੰ ਸਾਰੇ ਨੂੰ ਸਾਫ਼ ਸੂਫ ਕਰਕੇ ਘਾਹ ਨੂੰ ਫਿਰ ਬੂਟੇ ਲਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਹਜੇ ਹੋਰ ਵੀ ਲਿਆਉਣੇ ਆ, ਹਾਲੇ ਮੈਂ ਕਿਹਾ ਚਲੋ ਫਿਲਹਾਲ ਬਾਹਰ ਲਾਉਂਦੇ ਆ, ਫਿਰ ਅੰਦਰੋਂ ਸਾਰੀ ਕਿਆਰੀ ਇੱਕ ਵਾਰੀ ਸਾਫ਼ ਕਰਕੇ ਇੱਥੇ ਵੀ ਬੂਟੇ ਬਾਟੇ ਆਪਾਂ ਲਾ ਦੇਣੇ ਆ। ਆਹ ਆਪਾਂ ਲਾਹ ਲੂ ਦੇਣੀ ਆ, ਜੇ ਦੇਖਦੇ ਆ ਜੇ ਥੋੜ੍ਹੀ ਕੁ ਦੇਰ ਤੋਰੀਆਂ ਲੱਗੀਆਂ ਠੀਕ ਆ, ਨਹੀਂ ਤਾਂ ਫਿਰ ਇਹ ਵੀ ਲਾਹ ਲੂ ਕੇ ਫਿਰ ਬੂਟੇ ਛਾਟੇ ਲਾਉਂਦੇ ਆ ਇੱਥੇ ਵੀ। ਓਕੇ ਵੀ, ਮਿਲਦੇ ਆ ਬ੍ਰੇਕ ਤੋਂ ਬਾਅਦ।
Few minutes later.
ਬੂਟੇ ਆਪਾਂ ਲਾਉਂਦੇ ਆ ਆ ਕੇ ਆਪਾਂ ਨੂੰ ਇੱਕਦਮ ਚੇਤੇ ਆ ਗਿਆ ਵੀ ਆਪਣਾ ਚੱਕੀ ਤੋਂ ਆਟਾ ਰਹਿੰਦਾ ਸੀ ਚੱਕਣ ਵਾਲਾ, ਤੇ ਪਹਿਲਾਂ ਆਟਾ ਚੱਕ ਲਿਆਈਏ, ਫਿਰ ਆ ਕੇ ਸਾਫ਼ ਸੂਫ ਕਰਦੇ ਆ ਆਹ, ਫਿਰ ਲਾਉਂਦੇ ਆ ਬੂਟੇ। ਡੇਢ ਵੱਜ ਚੁੱਕਾ ਆ ਤੇ ਖਾਣਾ ਵੀ ਜ਼ਰੂਰੀ ਆ।
Few minutes later.
ਚੱਕ ਲਿਆ ਵੀ ਆਟਾ, ਚੈੱਕ ਕਰੋ ਕੱਪੜੇ ਪਤਾ ਵੀ ਅੱਜ ਸਵੇਰੇ ਹੀ ਪਾਏ ਸੀ ਨਵੇਂ, ਹੁਣ ਆਪਾਂ ਇਹੀ ਪਾਈ ਰੱਖਣੇ ਆ। ਹੱਲੇ ਆਪਾਂ ਜਾ ਕੇ ਘਾਹ ਘੂ ਵੱਢਣਾ, ਬੂਟੇ ਲਾਉਣੇ ਆ, ਫਿਰ ਮਿਲਦੇ ਆ। ਸਰਦਾਰ ਜੀ ਚੈੱਕ ਕਰੋ ਕਿੱਦਾਂ। ਹਾਂਜੀ ਵੀ ਤੇ ਸਾਫ਼ ਕਰਨ ਲੱਗੇ ਹੋਏ ਆ, ਕਰੋ ਚੈੱਕ ਬਣਾਈਏ। ਹਾਂਜੀ ਵੀ ਇੰਨਾ ਕੁ ਆਪਾਂ ਕਰ ਹਟੇ ਆ, ਬਸ ਆ ਥੋੜਾ ਜਿਹਾ ਰਹਿ ਗਿਆ, ਚੈੱਕ ਕਰੋ, ਬਸ ਉਹ ਨੁੱਕਰ ਜੀ ਰਹਿ ਗਈ ਆ, ਕਰਕੇ ਸਾਫ਼ ਇਹ ਲਾਉਨੇ ਆ ਬੂਟੇ। ਉਹ ਪਏ ਆ ਬੂਟੇ ਲਾਏਂਗੇ ਬੂਟੇ, ਕਹਿੰਦੀ ਪਾਪਾ ਜੀ ਬੂਟੇ ਲਾਉਣੇ ਆ। ਹਾਂ ਹਾਂਜੀ ਵੀ ਤੇ ਫਾਈਨਲੀ ਸਾਹਣਾ ਸਾਹਣੀ ਰਲਣ ਦਿਆ ਹੁਣ ਤੇ ਕੰਪਲੀਟ ਕਰ ਲਿਆ। ਬਸ ਹੁਣ ਘਾਹ ਇਕੱਠਾ ਕਰਨਾ, ਕਰੀ ਸਾਰਾ ਸਾਫ਼ ਕਰਕੇ ਘਾਹ ਇਕੱਠਾ ਕਰਕੇ ਫਿਰ ਲਾਉਂਦੇ ਆ ਬੂਟੇ। ਪਾਣੀ ਪੀ ਲਿਆ ਜਾਵੇ। ਹੋ
Few minutes later.
ਥੱਲੇ ਇੱਟਾਂ ਆ ਗਈਆਂ ਲੱਗਦੀਆਂ, ਬੱਟੇ ਘੁੰਮਦਾ ਨਹੀਂ ਜਗਾੜ। ਕੁਛ ਤੋ ਹੈ ਕਿਆ ਰੋੜੇ ਆ,
Few minutes later.
ਸਫੇਦੇ ਥੋੜੀ ਆ ਇਹ, ਇਹ ਉਦਾਂ ਹੀ ਆ ਬਸ। ਇਹ ਦਸ ਕੁ ਫੁੱਟ ਤੱਕ ਜਾਣਾ ਹੁੰਦਾ, ਪੰਦਰਾਂ ਪੰਜ ਸੱਤ ਦਸ ਫੁੱਟ ਤੱਕ ਜਾਂਦਾ।
Few minutes later.
ਤੇ ਲਾ ਦਿੱਤੇ ਆ, ਸਵੇਰ ਦੇ ਲੱਗੇ ਸੀ, ਦੁਪਹਿਰਾਂ ਦੇ ਕੁਛ ਕੀਤਾ ਹੀ ਆ।
Few minutes later.
ਹਾਂਜੀ ਵੀ ਤੇ ਮੋਟਰ ਤੇ ਆ ਗਏ ਆ ਨਹਾਉਣ, ਕਰੋ ਚੈੱਕ ਹਰਿਆਲੀ। ਤੇ ਨਹਾ ਧੋ ਕੇ ਫੇਰ ਮਿਲਦੇ ਆ। ਲੋ ਵੀ ਤੇ ਲੱਗੇ ਆ ਹੁਣ ਨਹਾਉਣ। ਉਹ ਸਾਹਮਣੇ ਆਪਣਾ ਘਰ ਆ, ਕਰਾਨਾ ਤੁਹਾਨੂੰ ਚੈੱਕ। ਇਹ ਦਿਖੂ ਕਿ ਨਹੀਂ? ਉਹ ਲੋ, ਉਹ ਦੇਖੋ ਮੈਕਸ ਕਿੱਥੇ ਖੜਾ ਦਿਖਦਾ, ਉਹ ਖੰਭੇ ਦੇ ਓਹਲੇ ਆ। ਇੱਧਰੋਂ ਦਿਖਾਣਾ ਤੁਹਾਨੂੰ, ਕੰਮ ਦੇਖ ਲਓ ਉਹਦੇ। ਇਹ ਉਹ ਦੇਖੋ ਬਨੇਰੇ ਦੇ ਉੱਤੇ ਚੜਿਆ ਹੋਇਆ। ਵਾਹ ਵੇ। ਹਾਂਜੀ ਵੀ ਤੇ ਬੂਟੇ ਲੱਗ ਚੁੱਕੇ ਆ ਛੇ, ਚੈੱਕ ਤੁਸੀਂ ਕਰ ਸਕਦੇ ਆ। ਉਹ ਉੱਥੇ ਇੱਕ ਆਪਣੀ ਲਾਈਟ ਖਰਾਬ ਹੋ ਗਈ ਆ, ਸੈੱਟ ਆ, ਚੁੱਪ ਕਰ। ਤੇ ਲਾਈਟਿੰਗ ਸ਼ੈਟਿੰਗ ਹੋਈ ਪਈ ਆ, ਚੈੱਕ ਕਰੋ। ਤੇ ਚਲੋ ਬਈ, ਬਹੁਤ ਜ਼ਿਆਦਾ ਆਪਾਂ ਪਸੀਨੋ ਪਸੀਨੀ ਹੋ ਚੁੱਕੇ ਆ ਤੇ ਹੁਣ ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ। ਮਿਲਣਾ ਕੀ, ਅੱਜ ਦਾ ਵਲੌਗ ਇੱਥੇ ਤੱਕ ਹੀ ਆ। ਹੁਣ ਸੋਈਏ, ਰੋਟੀ ਪਾਣੀ ਖਾਈਏ। ਓਹੋ, ਟਰੈਕਟਰ ਲੰਘ ਕੇ ਗਿਆ।
ਇਸੇ ਲਈ ਕਹਿੰਦੇ ਸੜਕ ਟੁੱਟੀ ਨਹੀਂ ਹੋਣੀ ਚਾਹੀਦੀ। ਤੇ ਮਿਲਦੇ ਆ ਫਿਰ ਇੱਕ ਨਵੇਂ ਵਲੌਗ 'ਚ ਕੁਛ ਨਵਾਂ ਲੈ ਕੇ। ਅੱਜ ਦਾ ਵਲੌਗ ਇੱਥੇ ਖਤਮ ਕਰਦੇ ਆ। ਓਕੇ ਵੀ ਮਿੱਤਰੋ, ਸਤਿ ਸ੍ਰੀ ਅਕਾਲ।